ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਹਰਵੀਰ ਸਿੰਘ ਦੇ ਨਾਲ ਇੱਕ ਦਰਿੰਦਗੀ ਭਰੀ ਘਟਨਾ ਵਾਪਰਦੀ ਹੈ। ਇੱਕ ਪ੍ਰਵਾਸੀ ਦੇ ਵੱਲੋਂ ਉਸ ਨੂੰ ਘਰ ਦੇ ਲਾਗਿਓਂ ਕਿਡਨੈਪ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਹੁਸ਼ਿਆਰਪੁਰ ਹੀ ਨਹੀਂ ਬਲਕਿ ਪੰਜਾਬ ਭਰ ਦੇ ਵਿੱਚ ਹੀ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਵਿਰੋਧ ਪਾਇਆ ਜਾ ਰਿਹਾ ਹੈ, ਜਿਹੜੇ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ। ਤਾਂ ਉੱਥੇ ਹੀ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ ਕਿ ਜਿਹੜੇ ਗੈਰ ਕਾਨੂੰਨੀ ਤੌਰ ਦੇ ਉੱਤੇ ਪ੍ਰਵਾਸੀ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਉਹਨਾਂ ਨੂੰ ਪਿੰਡਾਂ ਚੋਂ ਬਾਹਰ ਕੱਢਿਆ ਜਾਵੇ। ਤਾਂ ਬੀਤੀ ਸ਼ਾਮ ਸ਼ੇਰਗੜ੍ਹ ਦੇ ਸਰਪੰਚ, ਪਿੰਡ ਸ਼ੇਰਗੜ੍ਹ ਦੇ ਸਰਪੰਚ ਦੇ ਵੱਲੋਂ ਵੀ ਮਤਾ ਪਾਇਆ ਗਿਆ ਹੈ ਕਿ ਜਿਹੜੇ ਪ੍ਰਵਾਸੀ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਉਹਨਾਂ ਨੂੰ ਕੋਈ ਵੀ ਸਰਕਾਰੀ ਸਹੂਲਤ ਨਾ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜਿੱਥੇ ਜਿੱਥੇ ਵੀ ਪਿੰਡ ਦੇ ਵਿੱਚ ਪ੍ਰਵਾਸੀ ਰਹਿੰਦੇ ਨੇ, ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ ਤੇ ਤਕਰੀਬਨ ਇੱਕ ਮਹੀਨੇ ਦਾ ਸਮਾਂ ਉਹਨਾਂ ਨੂੰ ਦਿੱਤਾ ਗਿਆ ਹੈ ਕਿ ਉਹ ਵਾਪਸ ਜਿੱਥੇ ਰਹਿੰਦੇ ਸੀ ਉੱਥੇ ਜਾਣ ਅਤੇ ਉੱਥੋਂ ਆਪਣੀ ਪੀਸੀਸੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਹੁਸ਼ਿਆਰਪੁਰ ਪੁਲਿਸ ਅਤੇ ਪਿੰਡ ਦੀ ਪੰਚਾਇਤ ਨੂੰ ਜਮ੍ਹਾਂ ਕਰਵਾਉਣ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪੰਜ ਸਾਲ ਦੇ ਬੱਚੇ ਨਾਲ ਜੋ ਘਟਨਾ ਵਾਪਰੀ ਆ, ਹਾਂਜੀ, ਬਹੁਤ ਮੰਦਭਾਗੀ ਘਟਨਾ ਸੀ। ਉਹਦਾ ਸਾਨੂੰ ਵੀ ਬੜਾ ਦੁੱਖ ਲੱਗਾ ਜਦੋਂ ਅਸੀਂ ਉਹ ਖਬਰ ਸੁਣੀ। ਉਹਨਾਂ ਨੇ ਜੋ ਬੱਚੇ ਦੇ ਹਾਲਾਤ ਕੀਤੇ, ਉਹ ਦੇਖ ਕੇ ਤਾਂ ਸਾਨੂੰ ਇੱਦਾਂ ਲੱਗਦਾ ਸੀ ਬਈ ਇਸ ਤੋਂ ਘਿਨਾਉਣੀ ਕੋਈ ਹਰਕਤ ਹੋ ਨਹੀਂ ਸਕਦੀ ਜਿੰਨੀ ਉਹਨਾਂ ਨੇ ਕੀਤੀ। ਉਹਦੇ ਮੱਦੇ ਨਜ਼ਰ ਵਿੱਚ ਅੱਜ ਅਸੀਂ ਪਿੰਡ ਦੀ ਪੰਚਾਇਤ, ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਅਸੀਂ ਇੱਕ ਮਤਾ ਪਾਇਆ ਹੈਗਾ ਬਈ ਜਿਹਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਆ, ਚਾਹੇ ਕੋਈ ਯੂਪੀ ਆ, ਚਾਹੇ ਬਿਹਾਰ ਆ, ਚਾਹੇ ਅਸਾਮ ਆ, ਜਿੱਥੇ ਦਾ ਵੀ ਹੈਗਾ, ਉਹਨਾਂ ਨੂੰ ਸਾਡਾ ਇੱਕੋ ਹੀ ਆ ਬਈ ਜੇ ਤੁਸੀਂ ਇੱਥੇ ਰਹਿਣਾ ਹੈਗਾ ਆਪਣੇ ਪਹਿਚਾਣ ਪੱਤਰ ਦਿਓ, ਨਹੀਂ ਤਾਂ ਤੁਸੀਂ ਇੱਕ ਮਹੀਨੇ ਦਾ ਅਸੀਂ ਉਹਨਾਂ ਨੂੰ ਟਾਈਮ ਦੇ ਦਿੱਤਾ, ਇੱਕ ਮਹੀਨੇ ਦੇ ਵਿੱਚ ਵਿੱਚ ਜੇ ਸਾਨੂੰ ਆਪਣੇ ਡਾਕੂਮੈਂਟ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਪਿੰਡ ਛੱਡ ਕੇ ਚੱਲ ਜਾਓ। ਹਾਂਜੀ।
ਤੇ ਸ਼ਰਤਾਂ ਕੀ ਕੀ ਹੈਗੀਆਂ ਹੋਰ?
ਸ਼ਰਤਾਂ ਇਹਦੇ ਵਿੱਚ ਇਹ ਹੈਗੀਆਂ ਜੀ, ਜਿਹੜਾ ਤਾਂ ਇੱਥੇ ਦਾ ਬੋਰਨ ਹੈਗਾ ਬੱਚਾ, ਉਹਦੀ ਤਾਂ ਸਾਨੂੰ ਨਹੀਂ ਹੈਗੀ ਕਵਾਂਗੇ। ਜਿਹੜਾ ਉੱਧਰ ਬੋਰਨ ਹੈਗਾ ਕੋਈ ਵੀ, ਚਾਹੇ ਯੂਪੀ 'ਚ ਉਹਦਾ ਜਨਮ ਹੋਇਆ, ਉਹ ਉੱਥੋਂ ਸਾਨੂੰ ਇੱਕ ਆਪਣੀ ਪੁਲਿਸ ਵੈਰੀਫਿਕੇਸ਼ਨ ਇੱਕ ਪਿੰਡ ਦੀ ਪੰਚਾਇਤ ਦੇ ਕੋਲੋਂ ਪੰਚਾਇਤ ਦੇ ਲੈਟਰ ਹੈੱਡ ਦੇ ਉੱਤੇ ਲਿਖਾ ਕੇ ਲੈ ਕੇ ਆਵੇ ਵੀ ਇਹ ਸਾਡੇ ਪਿੰਡ ਦਾ ਆ, ਇਸ ਬੰਦੇ ਦੇ ਕੋਈ ਕ੍ਰਾਈਮ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਉਹ ਪੰਚਾਇਤ ਦੇ ਕੋਲੋਂ ਵੀ ਵੱਲੋਂ ਵੀ ਇਹ ਲਿਖਾਉਣਾ ਤਾਂ ਪੀਸੀਸੀ ਦੇ ਵਿੱਚ ਤਾਂ ਹੁੰਦਾ ਹੀ ਹੈ ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਇਹਦਾ ਆਹ ਐਡਰੈਸ ਆ, ਇਸ ਪਿੰਡ ਦਾ ਹੈਗਾ।
ਸਰਪੰਚ ਸਾਹਿਬ,
ਤੇ ਕਿੰਨੇ ਕੁ ਪ੍ਰਵਾਸੀ ਮ- ਮਜ਼ਦੂਰ ਰਹਿ ਰਹੇ ਆ ਪਿੰਡ 'ਚ?
ਸਾਡੇ ਪਿੰਡ ਮੇਰਾ ਖਿਆਲ ਆ ਵੀ ਸੌ ਡੇਢ ਸੌ ਮਜ਼ਦੂਰ ਹੈਗਾ ਜੀ ਰਹਿੰਦਾ ਪਿਆ।
ਤੇ ਜਿਨ੍ਹਾਂ ਜ਼ਮੀਨਾਂ ਜਾਂ ਜਗ੍ਹਾ ਇੱਥੇ ਖਰੀਦੀ ਆ, ਉਹਨਾਂ ਵਾਸਤੇ ਕੀ ਹੈਗਾ ਲਓ?
ਜਿਨ੍ਹਾਂ ਨੇ ਜ਼ਮੀਨਾਂ ਖਰੀਦੀਆਂ, ਜਿਹੜੇ ਤਾਂ ਇੱਥੇ ਦੇ ਬੋਰਨ ਹੈਗੇ ਆ, ਉਹਨਾਂ ਲਈ ਤਾਂ ਇਹ ਸ਼ਰਤ ਨਹੀਂ ਲਾਗੂ। ਜਿਹੜੇ ਬਾਹਰੋਂ ਆ ਕੇ ਜਿਨ੍ਹਾਂ ਜ਼ਮੀਨ ਲਈ ਆ, ਉਹਨਾਂ ਲਈ ਵੀ ਇਹੀ ਕੰਡੀਸ਼ਨ ਆ ਵੀ ਉਹ ਆਪਣਾ ਜਿਹੜਾ ਲਿਆ ਕੇ ਉੱਧਰੋਂ ਸਾਡੇ ਕੋਲ ਪ੍ਰੂਫ ਦੇਣ ਇਸ ਪਿੰਡ ਦੇ ਆ। ਹੁਣ ਮੰਨ ਲਓ ਉਹਨਾਂ ਨੇ ਇੱਥੇ ਦਾ ਆਧਾਰ ਕਾਰਡ ਚੇਂਜ ਕਰਾ ਲਿਆ, ਸਾਨੂੰ ਪਿੱਛੋਂ ਪਤਾ ਹੀ ਨਹੀਂ ਉਹਨਾਂ ਦਾ। ਕੱਲ੍ਹ ਨੂੰ ਕੋਈ ਕ੍ਰਾਈਮ ਕਰਕੇ, ਵੱਡਾ ਕ੍ਰਾਈਮ ਕੋ ਕਰਕੇ ਚਲੇ ਜਾਂਦੇ ਆ, ਸਾਨੂੰ ਪਿੱਛੇ ਦਾ ਰਿਕਾਰਡ ਹੀ ਨਹੀਂ ਉਹਨਾਂ ਦਾ ਪਤਾ, ਆਪਾਂ ਉਹਨਾਂ ਨੂੰ ਕਿੱਥੋਂ ਲੱਭਾਂਗੇ, ਹਨਾ? ਪੁਲਿਸ ਕਿੱਥੋਂ ਉਹਨਾਂ ਦਾ ਪਿੱਛਾ ਕਰ ਲਊਗੀ? ਆਦਾ ਵੀ ਇੱਥੇ ਤੱਕ ਤਾਂ ਕਈਆਂ ਦਾ ਤਾਂ ਇਹ ਪਤਾ ਲੱਗਦਾ ਵੀ ਉਹਨਾਂ ਨੇ ਦੋ ਦੋ ਆਧਾਰ ਕਾਰਡ ਬਣਾਏ ਆ, ਹਾਂਜੀ, ਉੱਧਰਲੇ ਵੀ ਬਣਾਏ ਹੋ ਤੇ ਇੱਧਰਲੇ ਵੀ ਬਣਾਏ ਹੋ ਆ। ਅਸੀਂ ਇਸੀ ਕਰਕੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਵੀ ਜਿੰਨੇ ਵੀ ਬੰਦੇ ਹੈਗੇ ਪ੍ਰਵਾਸੀ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਆ। ਵੈਰੀਫਿਕੇਸ਼ਨ ਤੋਂ ਅਸੀਂ ਬਿਨਾਂ ਕਿਸੇ ਨੂੰ ਵੀ ਪਿੰਡ 'ਚ ਅਲਾਓ ਨਹੀਂ ਕਰਨਾ ਰਹਿਣ ਲਈ।
ਕੋਈ ਸਰਕਾਰੀ ਜਿਹੜੇ ਫਾਰਮ ਆ, ਉਹਨਾਂ ਤੇ ਵੀ ਸਾਈਨ ਸੂਨ ਕਰਕੇ ਦਓਗੇ ਤੁਸੀਂ?
ਦੇਖੋ ਜੀ, ਜੋ ਵੀ ਇਹਨਾਂ ਦੇ ਹੈਗੇ ਆ, ਅਸੀਂ ਬਿਨਾਂ ਸ਼ਰਤਾਂ ਤੋਂ ਜਿਹੜੀਆਂ ਕੰਡੀਸ਼ਨ ਨਹੀਂ ਹੁੰਦੀਆਂ, ਉਹ ਤੋਂ ਇਲਾਵਾ ਮੈਂ ਕਿਸੇ ਦਾ ਵੀ ਪ੍ਰਵਾਸੀ ਦਾ ਜਿਹੜਾ ਪਹਿਚਾਣ ਪੱਤਰ ਆ ਵੀ ਕੋਈ ਇਹਨਾਂ ਦਾ ਸਰਟੀਫਿਕੇਟ ਆ, ਅਸੀਂ ਉਹਨੂੰ ਵੈਰੀਫਾਈ ਨਹੀਂ ਕਰਾਂਗੇ। ਸਿਰਫ ਜਿਹੜੇ ਬੱਚੇ ਬੋਰਨ ਇੱਥੇ ਹੈਗੇ ਆ ਉਹਦਾ ਹੀ ਕਰਨਾ। ਜਿਹੜੇ ਉਹਨਾਂ ਦੇ ਮਾਂ ਪਿਓ ਆ ਜਾਂ ਉਹਨਾਂ ਦੇ ਕੁਝ ਵੀ ਆ ਨਾ, ਉਹਨਾਂ ਦੇ ਲਈ ਕੋਈ ਵੀ ਆਪਾਂ ਕਰਨਾ ਨਹੀਂ, ਨਾ ਉਹਨਾਂ ਦੀ ਵੋਟ ਦਾ ਕਰਨਾ ਹੈਗਾ, ਨਾ ਉਹਨਾਂ ਦੇ ਆਧਾਰ ਕਾਰਡ ਦਾ ਕਰਨਾ ਹੈ ਵੀ ਜੇ ਇੱਥੇ ਚੇਂਜ ਕਰਾਉਣਾ ਐਡਰੈਸ, ਉਹ ਵੀ ਨਹੀਂ ਕਰਨਾ।
ਤਾਂ ਟਾਈਮ ਕਿੰਨਾ ਕੁ ਦੇ ਰਹੇ ਇਹਨਾਂ ਨੂੰ ਜੀ?
ਇਹਨਾਂ ਨੂੰ ਜੀ ਇੱਕ ਮਹੀਨੇ ਦਾ ਟਾਈਮ ਦੇ ਦਿੱਤਾ, ਅੱਜ ਪੰਦਰਾਂ ਤਰੀਕ ਆ, ਅਗਲੀ ਪੰਦਰਾਂ ਤਰੀਕ ਤੱਕ ਜਿਹੜਾ ਜਿਹੜਾ ਤਾਂ ਇੱਥੇ ਆਪਣੇ ਡਾਕੂਮੈਂਟ ਜਮ੍ਹਾਂ ਕਰਾ ਦਊਗਾ ਉਹ ਰਹਿ ਸਕਦਾ, ਜਿਹਨੇ ਨਹੀਂ ਕਰਾਏ ਤਾਂ ਉਹਨੂੰ ਪਿੰਡ 'ਚ ਰਹਿਣ ਨਹੀਂ ਦਿੱਤਾ ਜਾਊਗਾ।
ਕਈ ਬਾਹਰੋਂ ਜਿਹੜੇ ਫੇਰੀ ਵਾਲੇ।